ਸਤਿਕਾਰਯੋਗ ਦੋਸਤੋ, ਜਦੋਂ ਸਾਡੇ ਉੱਤੇ ਅੰਗਰੇਜ਼ ਰਾਜ ਕਰਦੇ ਸੀ ਤਾਂ ਭਾਰਤ ਦੀ ਧਰਤੀ ਨੂੰ ਤੇ ਜਨਤਾ ਨੂੰ ਅੰਗਰੇਜ਼ੀ ਬੂਟਾਂ ਦੇ ਹੇਠ ਦਰੜਿਆ ਜਾ ਰਿਹਾ ਸੀ। ਨਾ ਕੋਈ ਦਲੀਲ ਸੀ, ਨਾ ਕੋਈ ਅਪੀਲ ਸੀ, ਨਾ ਕੋਈ ਵਕੀਲ ਸੀ। ਤੇ ਅੰਗਰੇਜ਼ਾਂ ਦੇ ਰਾਜ ਵਿੱਚ ਕਹਿੰਦੇ ਨੇ ਸੂਰਜ ਨਹੀਂ ਸੀ ਛਿਪਦਾ ਹੁੰਦਾ, ਕਿਉਂਕਿ ਇੰਗਲੈਂਡ ਦੇ ਵਿੱਚ ਵੀ ਉਹਨਾਂ ਦਾ ਰਾਜ ਸੀ ਤੇ ਹਿੰਦੁਸਤਾਨ ਦੇ ਵਿੱਚ ਵੀ ਉਹਨਾਂ ਦਾ ਰਾਜ ਸੀ। ਜੇ ਉਧਰ ਸੂਰਜ ਚੜ੍ਹਦਾ ਸੀ ਤੇ ਇੱਧਰ ਛਿਪਦਾ ਸੀ, ਇੱਧਰ ਚੜ੍ਹਦਾ ਸੀ ਤੇ ਉਧਰ ਛਿਪਦਾ ਸੀਗਾ। ਤਾਂ ਅੰਗਰੇਜ਼ਾਂ ਨੇ ਸਾਡੇ ਦੇਸ਼ ਦੇ ਉੱਤੇ ਬੜੇ ਹੀ ਜ਼ੁਲਮ ਕੀਤੇ, ਲੁੱਟਿਆ, ਕੁੱਟਿਆ, ਆਰਥਿਕ ਤੌਰ ਤੇ ਦੇਸ਼ ਨੂੰ ਕਮਜ਼ੋਰ ਕੀਤਾ। ਤੇ ਇਸ ਭਾਰਤ ਮਾਂ ਦੀ ਰਾਖੀ ਲਈ ਫਿਰ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਅਨੇਕਾਂ ਹੀ ਦੇਸ਼ ਭਗਤ ਲਹਿਰਾਂ ਉੱਠੀਆਂ। ਤੇ ਉਹਨਾਂ ਲਹਿਰਾਂ ਦਾ ਜ਼ਿਕਰ ਜੇ ਕਰੀਏ ਤਾਂ ਗੱਲ ਬਹੁਤ ਲੰਬੀ ਹੋ ਜਾਂਦੀ ਹੈ, ਪਰ ਅੱਜ ਜਿਹੜੀ ਲਹਿਰ ਦਾ ਜ਼ਿਕਰ ਮੈਂ ਤੁਹਾਡੇ ਨਾਲ ਕਰਨ ਲੱਗਿਆ, ਜਿਹਦਾ ਸਬੰਧ ਸਤਾਰਾਂ ਅਠਾਰਾਂ ਜਨਵਰੀ ਦੇ ਸ਼ਹੀਦੀ ਸਾਕੇ ਦੇ ਨਾਲ ਹੈ, ਉਹ ਲਹਿਰ ਦਾ ਨਾਂ ਹੈ ਨਾਮਧਾਰੀ ਲਹਿਰ ਜਾਂ ਕੂਕਾ ਲਹਿਰ ਜਿਹਨੂੰ ਕਿਹਾ ਜਾਂਦਾ ਹੈ। ਸਤਿਗੁਰ ਰਾਮ ਸਿੰਘ ਨੇ ਭੈਣੀ ਸਾਹਿਬ ਦੀ ਧਰਤੀ ਦੇ ਉੱਤੇ ਲੁਧਿਆਣੇ ਜ਼ਿਲ੍ਹੇ ਦੇ ਅੰਦਰ ਵਿਸਾਖੀ ਵਾਲੇ ਦਿਨ ਇਹ ਨਾਮਧਾਰੀ ਕੂਕਿਆਂ ਦੀ ਜਥੇਬੰਦੀ ਖੜ੍ਹੀ ਕੀਤੀ ਸੀ। ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਜਥੇਬੰਦੀ ਖੜ੍ਹੀ ਕੀਤੀ ਸੀ। ਉਹਨਾਂ ਨੇ ਜਥੇਬੰਦੀ ਕਿਉਂ ਖੜ੍ਹੀ ਕੀਤੀ? ਕਿਉਂਕਿ ਸਤਿਗੁਰ ਰਾਮ ਸਿੰਘ ਸੀ ਜਿਹੜੇ, ਉਹ ਕੰਵਰ ਨੌ ਨਿਹਾਲ ਸਿੰਘ, ਜਿਹੜੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਸੀ, ਉਹਨਾਂ ਦੀ ਫੌਜ ਦੇ ਵਿੱਚ ਸਿਪਾਹੀ ਹੁੰਦੇ ਸੀ ਤੇ ਭਾਰਤ ਮਾਂ ਦੇ ਉੱਤੇ ਹੁੰਦੇ ਜ਼ੁਲਮਾਂ ਨੂੰ ਉਹਨਾਂ ਨੇ ਨੇੜਿਓਂ ਤੱਕਿਆ ਸੀ। ਤਾਂ ਉਹਨਾਂ ਨੇ ਅਠਾਰਾਂ ਸੌ ਸਤਵੰਜਾ ਦੇ ਵਿੱਚ ਵਿਸਾਖੀ ਵਾਲੇ ਦਿਨ ਭੈਣੀ ਸਾਹਿਬ ਦੀ ਧਰਤੀ ਦੇ ਉੱਤੇ ਇਸ ਜਥੇਬੰਦੀ ਦਾ ਆਗਾਜ਼ ਕੀਤਾ ਤੇ ਇਹਨੂੰ ਬਕਾਇਦਾ ਚਿੱਟੇ ਕੱਪੜੇ, ਚੂੜੀਦਾਰ ਪਜਾਮਾ, ਗੋਲ ਪੱਗਾਂ ਵਾਲੀ ਵਰਦੀ ਦੇ ਕੇ ਇਹਨਾਂ ਨੂੰ, ਕੂਕਿਆਂ ਨੂੰ ਇੱਕ ਨਵੀਂ ਜਥੇਬੰਦੀ, ਨਾਮਧਾਰੀ ਜਥੇਬੰਦੀ ਬਣਾ ਕੇ ਜਾਂ ਕੂਕਾ ਮੂਵਮੈਂਟ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਖੜ੍ਹੀ ਕਰ ਦਿੱਤੀ। ਤੇ ਇਸ ਜਥੇਬੰਦੀ ਵੱਲੋਂ ਫੇਰ ਦੇਸ਼ ਨੂੰ ਆਜ਼ਾਦ ਕਰਾਉਣ ਦੀ ਖਾਤਰ ਤੇ ਅੰਗਰੇਜ਼ਾਂ ਨੂੰ ਬਾਹਰ ਕੱਢਣ ਦੀ ਖਾਤਰ ਇਹਨਾਂ ਨੇ ਪ੍ਰੋਗਰਾਮ ਉਲੀਕਿਆ ਤੇ ਪ੍ਰਚਾਰ ਸ਼ੁਰੂ ਕਰ ਦਿੱਤਾ। ਤੇ ਕੂਕਿਆਂ ਦੇ ਜਥੇ ਜਦੋਂ ਪਿੰਡਾਂ ਦੇ ਵਿੱਚ ਜਾ ਕੇ ਜਿੱਥੇ ਗੁਰਬਾਣੀ ਦਾ ਗਾਇਨ ਕਰਦੇ ਸੀ, ਉੱਥੇ ਉਹ ਕੂਕੇ ਆਪਣੇ ਅੰਗਰੇਜ਼ਾਂ ਦੇ ਵਿਰੁੱਧ ਗੀਤ ਵੀ ਗਾਉਂਦੇ ਸੀਗੇ। ਤੇ ਜਦੋਂ ਗੀਤ ਗਾਉਂਦੇ ਸੀ, ਬਹੁਤ ਦੇਰ ਤੱਕ ਅੰਗਰੇਜ਼ ਇਹ ਸਮਝਦੇ ਰਹੇ ਕਿ ਇਹ ਕੋਈ ਧਾਰਮਿਕ ਜਥੇਬੰਦੀ ਹੈ, ਇਹਦੇ ਇਹਦੇ ਤੋਂ ਸਾਨੂੰ ਕੋਈ ਖਤਰਾ ਨਹੀਂ, ਆਪਣਾ ਇਹ ਪ੍ਰਚਾਰ ਕਰਦੇ ਤੇ ਕਰਦੇ ਰਹਿਣ। ਪਰ ਜਦੋਂ ਇਹ ਜਥੇਬੰਦੀ ਪੂਰਾ ਜ਼ੋਰ ਫੜ ਗਈ ਤਾਂ ਇਹਨਾਂ ਨੇ ਅੰਗਰੇਜ਼ਾਂ ਦੇ ਵਿਰੁੱਧ ਨਾ ਮਿਲਵਰਤਣ ਲਹਿਰ, ਜਿਹਨੂੰ ਨਾਨ ਕੋਆਪਰੇਸ਼ਨ ਮੂਵਮੈਂਟ ਕਹਿੰਦੇ ਨੇ, ਉਹ ਸ਼ੁਰੂ ਕਰ ਦਿੱਤੀ। ਇਹਨਾਂ ਨੇ ਕੂਕਿਆਂ ਨੇ ਸੱਦਾ ਦੇ ਦਿੱਤਾ ਕਿ ਅੰਗਰੇਜ਼ਾਂ ਦੀਆਂ ਅਦਾਲਤਾਂ ਦਾ ਬਾਈਕਾਟ ਕਰਨਾ ਹੈ, ਇਹਨਾਂ ਦੇ ਸਕੂਲਾਂ ਦਾ ਬਾਈਕਾਟ ਕਰਨਾ ਹੈ, ਹਸਪਤਾਲਾਂ ਦਾ ਬਾਈਕਾਟ ਕਰਨਾ ਹੈ, ਡਾਕਖਾਨੇ ਦਾ ਇਹਨਾਂ ਦੇ ਦਾ ਬਾਈਕਾਟ ਕਰਨਾ ਹੈ। ਕੂਕਿਆਂ ਨੇ ਇਹਨਾਂ ਦੇ ਡਾਕਖਾਨੇ ਦੇ ਮੁਕਾਬਲੇ ਆਪਣਾ ਡਾਕਖਾਨਾ ਸ਼ੁਰੂ ਕਰ ਦਿੱਤਾ। ਇੱਥੋਂ ਤੱਕ ਕਿ ਅੰਗਰੇਜ਼ਾਂ ਦੇ ਲਾਏ ਹੋਏ ਨਲਕੇ ਤੋਂ ਪਾਣੀ ਵੀ ਨਹੀਂ ਪੀਣਾ, ਅੰਗਰੇਜ਼ਾਂ ਦੇ ਹੱਥੋਂ ਲੱਗੇ ਹੋਏ ਕਿਸੇ ਦਰਖਤ ਦੀ ਛਾਵੇਂ ਵੀ ਖੜ੍ਹਾ ਨਹੀਂ ਹੋਣਾ। ਤਾਂ ਉਹਨਾਂ ਨੇ ਜਦੋਂ ਇਸ ਲਹਿਰ ਨੂੰ ਸਿਖਰਾਂ ਤੇ ਲੈ ਗਏ, ਨਾ ਮਿਲਵਰਤਣ ਦੀ ਲਹਿਰ ਨੂੰ, ਤਾਂ ਅੰਗਰੇਜ਼ਾਂ ਨੂੰ ਮਹਿਸੂਸ ਹੋ ਗਿਆ ਕਿ ਇਹ ਕੂਕੇ ਆ ਜਿਹੜੇ ਸਾਡੇ ਸਾਮਰਾਜ ਨੂੰ ਇੱਥੋਂ ਕੱਢਣਗੇ, ਸਾਡੇ ਸਾਮਰਾਜ ਨੂੰ ਤੋੜ ਭੰਨ ਦੇਣਗੇ ਤੇ ਸਾਨੂੰ ਇੱਥੋਂ ਜਾਣਾ ਪਏਗਾ। ਤਾਂ ਅੰਗਰੇਜ਼ਾਂ ਨੇ ਉਸੇ ਵੇਲੇ ਫੇਰ ਕੂਕਿਆਂ ਦੀ ਇਸ ਮੂਵਮੈਂਟ ਨੂੰ, ਨਾਮਧਾਰੀ ਲਹਿਰ ਨੂੰ ਜਿਹੜਾ ਸੀਗਾ ਤੋੜਨ ਦਾ, ਭੰਨਣ ਦਾ, ਖਿਲਾਰਨ ਦਾ ਪ੍ਰੋਗਰਾਮ ਬਣਾ ਲਿਆ ਕਿ ਇਹਨੂੰ ਇਹਦਾ ਲੱਕ ਕਿਵੇਂ ਤੋੜਿਆ ਜਾਵੇ। ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਫੇਰ ਇਹਦੇ ਵਿਰੁੱਧ ਇਹ ਅੰਦੋਲਨ ਕੋਈ ਪ੍ਰੋਗਰਾਮ ਲਾਗੂ ਕਰਨ ਤੋਂ ਪਹਿਲਾਂ ਉਹਨਾਂ ਨੇ ਕੂਕਿਆਂ ਦਾ ਸੁਭਾਅ ਸੀ ਜਿਹੜਾ, ਇਹਨਾਂ ਦੀਆਂ ਆਦਤਾਂ ਸੀ, ਉਹਨਾਂ ਨੂੰ ਨੋਟ ਕੀਤਾ ਕਿ ਇਹ ਲਹਿਰ ਕਿਹੋ ਜਿਹੇ ਸੁਭਾਅ ਦੀ ਲਹਿਰ ਹੈ। ਉਹਨਾਂ ਨੂੰ ਜਦੋਂ ਪਤਾ ਲੱਗਿਆ ਅੰਗਰੇਜ਼ਾਂ ਨੂੰ ਕਿ ਕੂਕੇ ਸ਼ਾਂਤੀ ਤੇ ਅਹਿੰਸਾ ਦੇ ਪੁਜਾਰੀ ਹੈ, ਸ਼ਾਂਤੀ ਦੇ ਵਿੱਚ ਵਿਸ਼ਵਾਸ ਕਰਦੇ ਹੈ, ਅਹਿੰਸਾ ਦੇ ਵਿੱਚ ਵਿਸ਼ਵਾਸ ਕਰਦੇ ਹੈ, ਗਊ ਤੇ ਗਰੀਬ ਦੀ ਰਾਖੀ ਕਰਦੇ ਹੈ, ਗਊ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਹੈ, ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਦਾ ਉਹਨਾਂ ਨੂੰ ਪਤਾ ਲੱਗ ਗਿਆ ਤਾਂ ਅੰਗਰੇਜ਼ਾਂ ਨੇ ਉਹੀ ਪਾੜੋ ਤੇ ਰਾਜ ਕਰੋ ਦੀ ਨੀਤੀ ਨੂੰ ਲਾਗੂ ਕੀਤਾ ਕਿ ਜਿਹੜਾ ਹਿੰਦੁਸਤਾਨੀ ਸਮਾਜ ਹੈ ਇਹ ਵੱਖ-ਵੱਖ ਧਰਮਾਂ ਦੇ ਵਿੱਚ ਵੰਡਿਆ ਹੋਇਆ ਤੇ ਇਹਨਾਂ ਦੀਆਂ ਬਿਰਲਾਂ ਦੇ ਵਿੱਚ ਹੋਰ ਫਾਨਾ ਠੋਕਿਆ ਜਾਏ। ਤਾਂ ਉਹਨਾਂ ਨੇ ਫਿਰ ਹਿੰਦੂਆਂ, ਸਿੱਖਾਂ ਤੇ ਮੁਸਲਮਾਨਾਂ ਨੂੰ ਲੜਾਉਣ ਵਾਲੀ ਨੀਤੀ ਲਿਆਂਦੀ। ਉਹਨਾਂ ਨੇ ਮੁਸਲਮਾਨਾਂ ਤੇ ਸਿੱਖਾਂ ਜਾਂ ਹਿੰਦੂਆਂ ਨੂੰ ਇੱਕ ਦੂਜੇ ਦੇ ਖਿਲਾਫ ਖੜ੍ਹਾ ਕਰਨ ਲਈ ਪੰਜਾਬ ਦੀ ਧਰਤੀ ਦੇ ਉੱਤੇ ਅੰਗਰੇਜ਼ਾਂ ਨੇ ਥਾਂ-ਥਾਂ ਦੇ ਉੱਤੇ ਬੁੱਚੜਖਾਨੇ ਖੋਲ੍ਹਣ ਦੇ ਲਾਇਸੈਂਸ ਦੇਣੇ ਸ਼ੁਰੂ ਕਰ ਦਿੱਤੇ ਬੁੱਚੜਾਂ ਨੂੰ। ਤਾਂ ਬੁੱਚੜਖਾਨੇ ਖੋਲ੍ਹੇ ਕਿੱਥੇ ਕਿੱਥੇ ਗਏ? ਸਭ ਤੋਂ ਪਹਿਲਾਂ ਇੱਕ ਬੁੱਚੜਖਾਨਾ ਖੋਲ੍ਹਿਆ ਗਿਆ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਔਰ ਬਿਲਕੁਲ ਹਰਮੰਦਰ ਸਾਹਿਬ ਦੇ ਨੇੜੇ। ਔਰ ਜਿਹੜਾ ਹਰਮੰਦਰ ਸਾਹਿਬ ਦੇ ਨੇੜੇ ਬੁੱਚੜਖਾਨਾ ਖੋਲ੍ਹਿਆ, ਉੱਥੇ ਜਦੋਂ ਬੁੱਚੜ ਸੀਗੇ ਜਿਹੜੇ ਲਿਆ ਕੇ ਗਊਆਂ ਨੂੰ ਉੱਥੇ ਝਟਕਾਉਂਦੇ, ਉਹਨਾਂ ਨੂੰ ਹਲਾਲ ਕਰਦੇ, ਤਾਂ ਫਿਰ ਕੀ ਹੁੰਦਾ? ਉੱਥੇ ਜਿਹੜੇ ਇੱਲਾਂ, ਕਾਂ, ਕੁੱਤੇ ਜਿਹੜੇ ਹੁੰਦੇ ਸੀਗੇ, ਉਹ ਮਾਸ ਦੇ ਟੁਕੜਿਆਂ ਨੂੰ ਲੈ ਕੇ ਹਰਮੰਦਰ ਸਾਹਿਬ ਦੀਆਂ ਦੀਵਾਰਾਂ ਦੇ ਉੱਤੇ ਬੈਠ ਜਾਂਦੇ, ਆਲੇ ਦੁਆਲੇ ਘੁੰਮਦੇ, ਜਾਂ ਆਕਾਸ਼ ਦੇ ਵਿੱਚ ਇੱਲਾਂ ਤੇ ਕਾਂ ਮਾਸ ਦੇ ਟੁਕੜੇ ਲੈ ਕੇ ਆਪਣੇ ਪੰਜਿਆਂ ਦੇ ਵਿੱਚ ਜਦੋਂ ਉੱਡਦੇ ਤਾਂ ਉਹ ਸਰੋਵਰ ਦੇ ਵਿੱਚ ਵੀ ਮਾਸ ਦੇ ਟੁਕੜੇ ਡਿੱਗਦੇ। ਇਹਨਾਂ ਗੱਲਾਂ ਦਾ ਫਿਰ ਨੋਟਿਸ ਲਿਆ ਗਿਆ ਕੂਕਿਆਂ ਵੱਲੋਂ, ਨਾਮਧਾਰੀਆਂ ਵੱਲੋਂ ਕਿ ਇਹ ਬੁੱਚੜਖਾਨੇ ਬੰਦ ਕਰਾਉਣੇ ਆ। ਔਰ ਦੂਸਰਾ ਜਿਹੜਾ ਉਹਨਾਂ ਨੇ ਬੁੱਚੜਖਾਨਾ ਖੋਲ੍ਹਿਆ ਉਹ ਸੀ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ ਧਰਤੀ ਰਾਏਕੋਟ। ਰਾਏਕੋਟ ਦੀ ਧਰਤੀ 'ਤੇ ਬੁੱਚੜਖਾਨਾ ਖੋਲ੍ਹਿਆ ਤੇ ਇੱਕ ਮਲੇਰਕੋਟਲੇ ਦੀ ਧਰਤੀ ਦੇ ਉੱਤੇ ਬੁੱਚੜਖਾਨਾ ਖੋਲ੍ਹਿਆ ਗਿਆ। ਤਾਂ ਸਭ ਤੋਂ ਪਹਿਲਾਂ ਕੂਕਿਆਂ ਨੇ ਫਿਰ ਅੰਮ੍ਰਿਤਸਰ ਵਾਲਾ ਜਿਹੜਾ ਬੁੱਚੜਖਾਨਾ ਸੀਗਾ ਉਸ ਨੂੰ ਬੰਦ ਕਰਾਉਣ ਦਾ ਪ੍ਰੋਗਰਾਮ ਬਣਾਇਆ ਤੇ ਜਥਾ ਬਣਾ ਕੇ, ਹਥਿਆਰਬੰਦ ਜਥਾ ਸੀ ਜਿਹੜਾ ਉਹਨਾਂ ਦਾ, ਭਾਵੇਂ ਬੁੱਚੜਾਂ ਨਾਲ ਕੋਈ ਵੈਰ ਵਿਰੋਧ ਨਹੀਂ ਸੀ, ਉਹ ਬੁੱਚੜਾਂ ਨੂੰ ਨਹੀਂ ਸੀ ਮਾਰਨਾ ਚਾਹੁੰਦੇ, ਅਸਲ ਦੇ ਵਿੱਚ ਬੁੱਚੜਖਾਨੇ ਬੰਦ ਕਰਾਉਣਾ ਚਾਹੁੰਦੇ ਸੀ। ਪਰ ਕਿਉਂਕਿ ਬੁੱਚੜਾਂ ਨਾਲ ਝੜਪ ਲੈਣੀ ਪੈਣੀ ਸੀਗੀ, ਕਿਉਂਕਿ ਚਲਾਉਂਦੇ ਸੀਗੇ, ਤਾਂ ਬੁੱਚੜਾਂ ਦੇ ਉੱਤੇ ਉਹਨਾਂ ਨੇ ਹਮਲਾ ਕਰਕੇ ਉਹਨਾਂ ਨੂੰ ਮਾਰ ਕੇ ਤੇ ਗਊਆਂ ਨੂੰ ਆਜ਼ਾਦ ਕਰ ਦਿੱਤਾ। ਇਸ ਤੋਂ ਬਾਅਦ ਉਹਨਾਂ ਨੇ ਰਾਏਕੋਟ ਵਾਲੇ ਬੁੱਚੜਖਾਨੇ ਤੇ ਵੀ ਇਸੇ ਤਰ੍ਹਾਂ ਹੀ ਹਮਲਾ ਕਰਕੇ ਗਊਆਂ ਨੂੰ ਆਜ਼ਾਦ ਕਰਾਇਆ ਤੇ ਬੁੱਚੜਖਾਨਾ ਬੰਦ ਕਰਾਇਆ। ਤੇ ਫਿਰ ਇਹ ਨਾਮਧਾਰੀ ਜਥਾ ਸੀਗਾ ਜਿਹੜਾ ਇੱਕ ਸੌ ਪੱਚੀ ਇਹਨਾਂ ਦੀ ਗਿਣਤੀ ਸੀ, ਸਵਾ ਸੌ ਦੇ ਲਗਭਗ, ਇਹ ਵੱਖ-ਵੱਖ ਪਿੰਡਾਂ ਦੇ ਵਿੱਚੋਂ ਦੀ ਹੁੰਦਾ ਹੋਇਆ, ਮਲੌਦ ਹੁੰਦਾ ਹੋਇਆ ਤੇ ਹੋਰ ਪਿੰਡਾਂ ਦੇ ਵਿੱਚੋਂ ਹੁੰਦਾ ਹੋਇਆ, ਹਥਿਆਰ ਇਕੱਠੇ ਕਰਦਾ ਤੇ ਆਪਣੇ ਸਾਥੀਆਂ ਨੂੰ ਹੋਰ ਨਾਲ ਰਲਾਉਂਦਾ ਹੋਇਆ ਜਦੋਂ ਮਲੇਰਕੋਟਲੇ ਪਹੁੰਚਿਆ ਤਾਂ ਮਲੇਰਕੋਟਲੇ ਫਿਰ ਅੱਗੇ ਅੰਗਰੇਜ਼ਾਂ ਦੀ ਜਿਹੜੀ ਫੋਰਸ ਖੜ੍ਹੀ ਸੀ, ਜਿਹੜੀ ਇਹਨਾਂ ਦਾ ਵਿਰੋਧ ਦੇ ਵਿੱਚ ਖੜ੍ਹੀ ਕੀਤੀ ਗਈ ਸੀ, ਤਾਂ ਇਹਨਾਂ ਨਾਮਧਾਰੀ ਕੂਕਿਆਂ ਨੇ, ਸਿੰਘਾਂ ਨੇ ਉਹਨਾਂ ਦੀ ਅੰਗਰੇਜ਼ਾਂ ਦੀ ਜਿਹੜੀ ਫੌਜ ਸੀਗੀ, ਸੁਰੱਖਿਆ ਦਸਤੇ ਸੀ, ਉਹਨਾਂ ਦੇ ਨਾਲ ਮੁਕਾਬਲਾ ਕੀਤਾ, ਝੜਪ ਹੋਈ ਤੇ ਉਸ ਝੜਪ ਦੇ ਵਿੱਚ ਜਿੱਥੇ ਬੁੱਚੜ ਵੀ ਮਾਰੇ ਗਏ ਸੱਤ, ਤੇ ਉੱਥੇ ਸੱਤ ਨਾਮਧਾਰੀ ਸ਼ਹੀਦ ਮਾਰੇ ਹੋ ਗਏ, ਸ਼ਹੀਦ ਹੋਏ ਤੇ ਅੱਠ ਜਿਹੜੇ ਬੁੱਚੜ ਸੀਗੇ ਉਹ ਮਾਰੇ ਗਏ। ਤਾਂ ਮਲੇਰਕੋਟਲੇ ਦੀ ਧਰਤੀ ਦੇ ਉੱਤੇ ਵੀ ਇਹਨਾਂ ਨੇ ਉਹ ਬੁੱਚੜਖਾਨਾ ਬੰਦ ਕਰਾ ਦਿੱਤਾ ਗਿਆ। ਤਾਂ ਉੱਥੇ ਇਸ ਝੜਪ ਤੋਂ ਬਾਅਦ ਉੱਥੇ ਇਹਨਾਂ ਕੂਕਿਆਂ ਦੀ ਗ੍ਰਿਫਤਾਰੀ ਹੁੰਦੀ ਹੈ, ਨਾਮਧਾਰੀਆਂ ਦੀ। ਗ੍ਰਿਫਤਾਰੀ ਤੋਂ ਬਾਅਦ ਜਿਹੜਾ ਉਸ ਵੇਲੇ ਮਲੇਰਕੋਟਲਾ ਸੀ, ਉਹ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦਾ ਸੀਗਾ ਅੰਗਰੇਜ਼ਾਂ ਦੇ ਰਾਜ ਦੇ ਵਿੱਚ, ਤੇ ਲੁਧਿਆਣੇ ਜ਼ਿਲ੍ਹੇ ਦਾ ਜਿਹੜਾ ਡਿਪਟੀ ਕਮਿਸ਼ਨਰ ਸੀ ਅੰਗਰੇਜ਼ਾਂ ਦਾ, ਉਹ ਮਿਸਟਰ ਕਾਵਨ ਸੀ। ਤੇ ਕਾਵਨ ਨੂੰ ਜਦੋਂ ਇਸ ਕਾਰਵਾਈ ਦਾ ਪਤਾ ਲੱਗਿਆ ਕਿ ਕੂਕੇ ਨੇ ਮਲੇਰਕੋਟਲੇ ਆ ਕੇ ਇਸ ਤਰ੍ਹਾਂ ਬੁੱਚੜਾਂ ਨੂੰ ਵੀ ਮਾਰ ਦਿੱਤਾ ਹੈ ਤੇ ਇਸ ਤਰ੍ਹਾਂ ਦਾ ਕਤਲੇਆਮ ਇਹ ਮਚਾਉਂਦੇ ਤੁਰੇ ਆ ਰਹੇ ਨੇਗੇ, ਤਾਂ ਉਸਨੇ ਗੁੱਸੇ ਦੇ ਵਿੱਚ ਆ ਕੇ ਇਹਨਾਂ ਨੂੰ ਮੌਤ ਦੀ ਸਜ਼ਾ ਦਾ ਹੁਕਮ ਸੁਣਾ ਦਿੱਤਾ, ਬਿਨਾਂ ਕਿਸੇ ਕਾਨੂੰਨੀ ਕਾਰਵਾਈ ਦੇ, ਬਿਨਾਂ ਕਿਸੇ ਮੁਕੱਦਮਾ ਚਲਾਏ ਤੋਂ। ਤਾਂ ਮਲੇਰਕੋਟਲੇ ਦੇ ਨੇੜੇ ਇੱਕ ਰੱਕੜ ਹੈ ਜਿਹਨੂੰ ਜਮਾਲਪੁਰ ਦਾ ਰੱਕੜ ਕਿਹਾ ਜਾਂਦਾ ਹੈ। ਉੱਥੇ ਖੁੱਲ੍ਹੇ ਮੈਦਾਨ ਦੇ ਵਿੱਚ ਇਸ ਕਾਵਨ ਨੇ, ਮਿਸਟਰ ਕਾਵਨ ਜਿਹੜਾ ਡੀ ਸੀ ਸੀ ਲੁਧਿਆਣੇ ਦਾ, ਇਹਨੇ ਤੋਪਾਂ ਦਾ ਪ੍ਰਬੰਧ ਕੀਤਾ। ਨਾਭਾ ਰਿਆਸਤ, ਜੀਂਦ ਰਿਆਸਤ ਤੇ ਪਟਿਆਲਾ ਰਿਆਸਤ ਦੇ ਜਿਹੜੇ ਰਾਜੇ ਸੀਗੇ, ਇਹਨਾਂ ਤੋਂ ਤੋਪਾਂ ਮੰਗਾਈਆਂ ਗਈਆਂ, ਸੱਤ ਸੱਤ ਤੋਪਾਂ। ਉਹ ਜਦੋਂ ਤੋਪਾਂ ਉੱਥੇ ਬੀੜੀਆਂ ਗਈਆਂ ਤਾਂ ਲੋਕਾਂ ਦੇ ਵਿੱਚ ਪ੍ਰਚਾਰ ਵੀ ਕੀਤਾ ਗਿਆ ਕਿ ਆ ਕੇ ਦੇਖੋ ਕਿ ਕਿਸ ਤਰ੍ਹਾਂ ਜਿਹੜੇ ਅੰਗਰੇਜ਼ਾਂ ਦੇ ਵਿਰੁੱਧ ਬੋਲਦੇ ਲੋਕ ਨੇ, ਇਹਨਾਂ ਨੂੰ ਕਿਵੇਂ ਕਿਹੋ ਜਿਹੀ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ, ਤਾਂ ਜੋ ਲੋਕਾਂ ਦੇ ਵਿੱਚ ਦਹਿਸ਼ਤ ਫੈਲ ਜਾਏ। ਤਾਂ ਹੁਕਮ ਸੁਣਾ ਦਿੱਤਾ ਗਿਆ ਕਮਿਸ਼ਨਰ ਵੱਲੋਂ, ਡਿਪਟੀ ਕਮਿਸ਼ਨਰ ਵੱਲੋਂ ਕਿ ਇਹਨਾਂ ਜਿਹੜੇ ਕੂਕੇ ਹੈਗੇ, ਜਿਨ੍ਹਾਂ ਦੀ ਗਿਣਤੀ ਲਗਭਗ ਅਠਾਹਠ ਸੀਗੀ ਉਸ ਵੇਲੇ, ਜਿਹਦੇ ਵਿੱਚ ਦੋ ਬੀਬੀਆਂ ਵੀ ਸੀ, ਤੇ ਇਹਨਾਂ ਅਠਾਹਠ ਜਣਿਆਂ ਨੂੰ ਉਹਨਾਂ ਤੋਪਾਂ ਦੇ ਨੇੜੇ, ਮਲੇਰਕੋਟਲੇ ਦੇ ਨੇੜੇ ਰੱਕੜ ਦੇ ਮੈਦਾਨ ਦੇ ਵਿੱਚ ਲਿਆਂਦਾ ਗਿਆ ਤੇ ਸੱਤ ਤੋਪਾਂ ਬੀੜੀਆਂ ਗਈਆਂ ਤੇ ਹੁਕਮ ਦਿੱਤਾ ਗਿਆ ਜਲਾਦਾਂ ਨੂੰ ਕਿ ਇਹਨਾਂ ਸੱਤ ਤੋਪਾਂ ਦੇ ਅੱਗੇ ਸੱਤ ਸੱਤ ਕੂਕੇ ਖੜ੍ਹੇ ਕਰ ਲਓ ਪਹਿਲਾਂ, ਜਾਣੀ ਉਣੰਜਾ ਕੂਕੇ ਇਹਨਾਂ ਨੂੰ ਇਕੱਠੇ ਤੋਪਾਂ ਮੂਹਰੇ ਖੜ੍ਹੇ ਕਰੋ ਤੇ ਉਡਾ ਦਿਓ ਇਹਨਾਂ ਨੂੰ, ਤੇ ਇਹਨਾਂ ਦੀਆਂ ਪਿੱਠ ਕਰ ਲਓ ਤੋਪਾਂ ਵੱਲ, ਰੱਸਿਆਂ ਨਾਲ ਬੰਨ੍ਹ ਲਓ। ਤਾਂ ਕੂਕਿਆਂ ਨੇ ਇਸ ਗੱਲ ਦਾ ਵਿਰੋਧ ਕੀਤਾ ਕਿ ਸਾਨੂੰ ਰੱਸੇ ਨਾਲ ਬੰਨ੍ਹਣ ਦੀ ਲੋੜ ਨਹੀਂ, ਅਸੀਂ ਜਲਾਦ ਦੇ ਹੱਥ ਨਹੀਂ ਲੱਗਣ ਦੇਣੇ, ਆਪਣੇ ਪਿੰਡੇ ਨੂੰ, ਆਪਣੇ ਸਰੀਰ ਨੂੰ ਅਸੀਂ ਜਲਾਦਾਂ ਦੇ ਹੱਥ ਨਹੀਂ ਲੱਗਣ ਦਿਆਂਗੇ ਤੇ ਨਾ ਹੀ ਅਸੀਂ ਕਿਸੇ ਰੱਸੇ ਨਾਲ ਬੰਨ੍ਹਣ ਦਿਆਂਗੇ, ਨਾ ਅਸੀਂ ਪਿੱਠ ਕਰਕੇ ਖੜ੍ਹੇ ਹੋਵਾਂਗੇ, ਅਸੀਂ ਤੋਪ ਦੇ ਅੱਗੇ ਹਿੱਕ ਡਾਹ ਕੇ ਖੜ੍ਹੇ ਹੋਵਾਂਗੇ, ਅਸੀਂ ਸਤਿਗੁਰੂ ਰਾਮ ਸਿੰਘ ਦੇ ਸਿੰਘ ਹੈ ਤੇ ਅਸੀਂ ਆਜ਼ਾਦੀ ਚਾਹੁੰਦੇ ਹਾਂ। ਤਾਂ ਇਹਨਾਂ ਕੂਕਿਆਂ ਨੇ ਬਹਾਦਰਾਂ ਵਾਂਗੂ ਅੰਗਰੇਜ਼ਾਂ ਨੂੰ ਲਲਕਾਰਿਆ ਤੇ ਬਹਾਦਰਾਂ ਵਾਂਗੂ ਮੌਤ ਨੂੰ ਆਪਣੇ ਗਲ ਲਾਇਆ ਔਰ ਤੋਪ ਦੇ ਮੂਹਰੇ ਇਹ ਹਿੱਕ ਡਾਹ ਕੇ ਖੜ੍ਹੇ ਹੋ ਗਏ। ਤੋਪ ਚੱਲਦੀ ਸੀ ਤੇ ਚੀਥੜੇ ਉੱਡ ਜਾਂਦੇ ਸੀ, ਤੂੰਬਾ ਤੂੰਬਾ ਹੋ ਜਾਂਦੇ ਸੀ ਇਹ ਕੂਕੇ ਸੀ ਜਿਹੜੇ। ਤਾਂ ਇਸ ਤਰ੍ਹਾਂ ਕੋਈ ਵੀ ਕੂਕਾ ਘਬਰਾਇਆ ਨਹੀਂ, ਸਗੋਂ ਆਪਣੇ ਉਹ ਸ਼ਬਦ ਗਾਉਂਦੇ ਹੋਏ ਤੋਪ ਦੇ ਮੂਹਰੇ ਖੜ੍ਹੇ ਹੋ ਕੇ ਉਹ ਮੌਤ ਨੂੰ ਗਲੇ ਲਾਉਂਦੇ ਗਏ, ਸ਼ਹੀਦ ਹੁੰਦੇ ਗਏ। ਪਹਿਲੇ ਦਿਨ ਸੱਤ ਤੋਪਾਂ ਦੇ ਅੱਗੇ ਜਿਹੜੇ ਸੱਤ ਸੱਤ ਕੂਕੇ ਖੜ੍ਹੇ ਕੀਤੇ ਜਾਣੀ, ਇਸ ਤਰ੍ਹਾਂ ਉਣੰਜਾ ਕੂਕੇ ਸੀ ਜਿਹੜੇ ਉਹ ਸਤਾਰਾਂ ਜਨਵਰੀ ਅਠਾਰਾਂ ਸੌ ਬਹੱਤਰ ਨੂੰ ਸ਼ਹੀਦ ਕਰ ਦਿੱਤੇ ਗਏ। ਤੇ ਜਦੋਂ ਇਹ ਉਣੰਜਾ ਕੂਕੇ ਸ਼ਹੀਦ ਕਰ ਦਿੱਤੇ ਗਏ, ਇਸ ਜਥੇ ਦੇ ਵਿੱਚ ਇੱਕ ਬਾਰਾਂ ਸਾਲਾਂ ਦਾ ਬੱਚਾ ਬਿਸ਼ਨ ਸਿੰਘ ਵੀ ਸੀ। ਉਹ ਬਾਰਾਂ ਸਾਲਾਂ ਦਾ ਜਿਹੜਾ ਬੱਚਾ ਸੀ, ਉਹਦੇ ਉੱਤੇ ਕਹਿੰਦੇ ਨੇ, ਇਤਿਹਾਸ ਪੜ੍ਹਨ 'ਤੇ ਪਤਾ ਲੱਗਦਾ ਕਿ ਮਿਸਟਰ ਕਾਵਨ ਜਿਹੜਾ ਡੀਸੀ ਸੀਗਾ ਲੁਧਿਆਣੇ ਦਾ, ਉਹਦੀ ਘਰ ਵਾਲੀ ਨੇ ਕਿਹਾ ਕਿ ਬੱਚਾ ਹੈ, ਇਹਨੂੰ ਤੁਸੀਂ ਛੱਡ ਦਿਓ। ਉਹਨੂੰ ਇਹਦੇ ਉੱਤੇ ਕਹਿੰਦੇ ਤਰਸ ਆ ਗਿਆ ਬੱਚਾ ਸਮਝ ਕੇ। ਤਾਂ ਡੀਸੀ ਕਾਬਨ ਨੇ ਕਿਹਾ ਕਿ ਹਾਂ, ਮੈਂ ਇਹਨੂੰ ਛੱਡ ਦਿੰਨਾ, ਮੌਤ ਦੀ ਸਜ਼ਾ ਮਾਫ ਕਰ ਦਿਆਂਗਾ, ਪਰ ਇਹ ਲੋਕਾਂ ਦੇ ਸਾਹਮਣੇ ਇਹ ਕਵੇ ਕਿ ਮੈਂ ਸਤਿਗੁਰੂ ਰਾਮ ਸਿੰਘ ਦਾ ਸਿੱਖ ਨਹੀਂ ਹਾਂ, ਮੇਰਾ ਇਸ ਲਹਿਰ ਨਾਲ ਕੋਈ ਨਹੀਂ, ਇਹ ਲਹਿਰ ਅੱਛੀ ਨਹੀਂ ਹੈ, ਮੈਂ ਸਤਿਗੁਰੂ ਰਾਮ ਸਿੰਘ ਦਾ ਵਿਰੋਧੀ ਹਾਂ, ਇਸ ਤਰ੍ਹਾਂ ਦੀ ਗੱਲ ਕਹਿ ਦੇਵੇ, ਮੈਂ ਇਸ ਬਿਸ਼ਨ ਸਿੰਘ ਨੂੰ ਛੱਡ ਦਿਆਂਗਾ। ਤਾਂ ਕਹਿੰਦੇ ਨੇ ਇਤਿਹਾਸ ਦੇ ਵਿੱਚੋਂ ਸਾਨੂੰ ਪੜ੍ਹਨ ਨੂੰ ਜੋ ਮਿਲਦਾ ਹੈ ਕਿ ਉਸ ਬਿਸ਼ਨ ਸਿੰਘ ਨੇ ਉਸ ਡੀਸੀ ਨੂੰ ਕਿਹਾ, ਤੁਸੀਂ ਆਪਣਾ ਕੰਨ ਨੀਵਾਂ ਕਰੋ, ਮੈਂ ਤੁਹਾਡੇ ਕੰਨ ਦੇ ਵਿੱਚ ਕਹਿ ਦਿੰਦਾ। ਜਦੋਂ ਡੀਸੀ ਕਹਿੰਦੇ ਝੁੱਕ ਕੇ ਥੋੜ੍ਹਾ ਜਿਹਾ ਬਿਸ਼ਨ ਸਿੰਘ ਦੇ ਨੇੜੇ ਹੋਇਆ, ਤਾਂ ਬਿਸ਼ਨ ਸਿੰਘ ਨੇ ਪੂਰੇ ਗੁੱਸੇ ਦੇ ਵਿੱਚ ਆ ਕੇ ਉਸ ਕਾਬਨ ਦੀ ਜਿਹੜੀ ਲੰਬੀ ਦਾੜ੍ਹੀ ਸੀ ਡੀਸੀ ਦੀ, ਉਸ ਦਾੜ੍ਹੀ ਨੂੰ ਇੰਨੀ ਜ਼ੋਰ ਦੀ ਘੁੱਟ ਕੇ ਫੜ ਲਿਆ ਤੇ ਉਹਦੀਆਂ ਚੀਕਾਂ ਕਢਾਤੀਆਂ। ਤੇ ਜਦੋਂ ਡੀਸੀ ਖੜ੍ਹਾ ਹੋਇਆ ਤੇ ਉਹ ਨਾਲ ਹੀ ਲਮਕ ਗਿਆ ਤੇ ਉਹਨੇ ਕਿਹਾ, ਤੇਰੀ ਹਿੰਮਤ ਕਿਵੇਂ ਪਈ ਇਹ ਗੱਲ ਕਹਿਣ ਦੀ ਕਿ ਮੈਂ ਸਤਿਗੁਰੂ ਰਾਮ ਸਿੰਘ ਦਾ ਸਿੱਖ ਨਹੀਂ ਹਾਂ? ਤੇ ਉਹ ਨਾਲ ਹੀ ਲਮਕ ਗਿਆ। ਤਾਂ ਜਿਹੜਾ ਡੀਸੀ ਦੇ ਬਾਡੀਗਾਰਡ ਸੀ, ਉਹਨਾਂ ਨੇ ਤਲਵਾਰਾਂ ਨਾਲ ਬਿਸ਼ਨ ਸਿੰਘ ਦੇ ਉਸ ਬੱਚੇ ਦੇ, ਬਾਰਾਂ ਸਾਲ ਦੀ ਉਮਰ ਦੇ ਬੱਚੇ ਦੇ ਹੱਥ ਸੀ ਜਿਹੜੇ ਕੱਟ ਦਿੱਤੇ ਗਏ ਔਰ ਉਹਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਇਸ ਤਰ੍ਹਾਂ ਸਤਾਰਾਂ ਜਨਵਰੀ ਅਠਾਰਾਂ ਸੌ ਬਹੱਤਰ ਨੂੰ ਇਹ ਪੰਜਾਹ ਕੂਕੇ ਇਸ ਬਿਸ਼ਨ ਸਿੰਘ ਬੱਚੇ ਦੇ ਸਮੇਤ ਇਹ ਪੰਜਾਹ ਕੂਕੇ ਸ਼ਹੀਦ ਹੋ ਗਏ। ਤੇ ਫਿਰ ਅਗਲੇ ਦਿਨ ਅਠਾਰਾਂ ਜਨਵਰੀ ਨੂੰ ਮਲੇਰਕੋਟਲੇ ਦੀ ਧਰਤੀ ਦੇ ਉੱਤੇ ਜਮਾਲਪੁਰ ਦੇ ਰੱਕੜ ਦੇ ਵਿੱਚ ਸੋਲਾਂ ਕੂਕਿਆਂ ਨੂੰ ਫੇਰ ਬਿਨਾਂ ਕਿਸੇ ਕਾਰਵਾਈ ਦੇ, ਬਿਨਾਂ ਕਿਸੇ ਕੋਈ ਅਦਾਲਤ ਦੇ ਵਿੱਚ ਮੁਕੱਦਮਾ ਚਲਾਇਆ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਤੋਪਾਂ ਦੇ ਮੂਹਰੇ ਖੜ੍ਹ ਖੜ੍ਹੇ ਕਰਕੇ ਉਸੇ ਤਰ੍ਹਾਂ ਉਡਾ ਦਿੱਤਾ ਗਿਆ। ਤੇ ਇਹ ਸੋਲਾਂ ਕੂਕਿਆਂ ਦੇ ਜਥੇ ਦੇ ਵਿੱਚ ਇੱਕ ਕੂਕਾ ਨਾਮਧਾਰੀ ਜਿਹੜਾ ਸਿੰਘ ਸੀਗਾ, ਉਹ ਛੋਟੇ ਕੱਦ ਦਾ ਸੀ, ਮਧਰਾ ਸੀ, ਜਾਣੀ ਉਹਦਾ ਕੱਦ ਲੰਬਾ ਨਹੀਂ ਸੀ, ਤੋਪ ਦੇ ਮੇਚ ਨਹੀਂ ਸੀ ਆਉਂਦਾ। ਤੇ ਇਤਿਹਾਸ ਦੱਸਦਾ ਕਿ ਉਹਨੂੰ ਕਿਹਾ ਗਿਆ, ਤੂੰ ਪਾਸੇ ਹੋ ਜਾ, ਤੋਪ ਦਾ ਗੋਲਾ ਐਵੇਂ ਸਾਡਾ ਖਰਾਬ ਜਾਏਗਾ, ਤੂੰ ਤੋਪ ਦੇ ਮੇਚ ਦਾ ਨਹੀਂ। ਤਾਂ ਉਸ ਬਰਿਆਮ ਸਿੰਘ ਨਾਂ ਦੇ ਨਾਮਧਾਰੀ ਸਿੰਘ ਨੂੰ, ਕੂਕੇ ਨੂੰ ਗੁੱਸਾ ਆਇਆ ਇਸ ਗੱਲ ਦੇ ਉੱਤੇ, ਤਾਂ ਉਹਨੇ ਆਲੇ ਦੁਆਲਿਓਂ ਇੱਟਾਂ ਇਕੱਠੀਆਂ ਕਰਨੀਆਂ ਸ਼ੁਰੂ ਕੀਤੀਆਂ। ਇੱਟਾਂ ਰੋੜੇ ਇਕੱਠੇ ਕਰਕੇ ਤੋਪ ਦੇ ਸਾਹਮਣੇ ਉਹਨੇ ਉੱਚਾ ਥੜਾ ਬਣਾਇਆ। ਥੜੇ ਦੇ ਉੱਤੇ ਖੜਾ ਹੋ ਕੇ ਅੰਗਰੇਜ਼ ਨੂੰ ਲਲਕਾਰ ਕੇ ਕਿਹਾ, ਹੁਣ ਮੈਂ ਅੰਗਰੇਜ਼ ਬਿੱਲਿਆ ਤੇਰੀ ਤੋਪ ਦੇ ਮੇਚ ਦਾ ਹੋ ਗਿਆ, ਤੂੰ ਹੁਣ ਆਪਣੀ ਤੋਪ ਚਲਾ, ਮੈਂ ਆਪਣੇ ਸਾਥੀਆਂ ਦੇ ਸੰਗ ਰਲਣਾ ਚਾਹੁੰਦਾ। ਤਾਂ ਬਰਿਆਮ ਸਿੰਘ ਨਾਂ ਦਾ ਜਿਹੜਾ ਦੇਖਣ ਦੇ ਵਿੱਚ ਛੋਟੇ ਕੱਦ ਦਾ ਸੀ ਪਰ ਇਰਾਦੇ ਬਹੁਤ ਉੱਚੇ ਸੀ ਉਸ ਦੇ, ਤਾਂ ਉਸ ਨਾਮਧਾਰੀ ਬਰਿਆਮ ਸਿੰਘ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ ਜਦੋਂ ਤੋਪ ਚੱਲੀ। ਤਾਂ ਇਸ ਤਰ੍ਹਾਂ ਪੰਜਾਹ ਤੇ ਸੋਲਾਂ ਛਿਆਹਠ ਕੂਕੇ ਸੀ ਜਿਹੜੇ ਇਹ ਨਾਮਧਾਰੀ ਸਿੰਘ ਸਤਿਗੁਰੂ ਰਾਮ ਸਿੰਘ ਦੇ ਸਿੱਖ ਸੀਗੇ ਜਿਹੜੇ, ਔਰ ਇਹਨਾਂ ਨੇ ਜਿਹੜਾ ਸੀਗਾ ਸ਼ਹੀਦੀਆਂ ਦਿੱਤੀਆਂ ਸਤਾਰਾਂ ਜਨਵਰੀ ਅਠਾਰਾਂ ਜਨਵਰੀ ਅਠਾਰਾਂ ਸੌ ਬਹੱਤਰ ਨੂੰ ਮਲੇਰਕੋਟਲੇ ਦੀ ਧਰਤੀ ਦੇ ਉੱਤੇ। ਤੇ ਇਹ ਜਿਹੜੀ ਵਿਰਾਸਤ ਹੈ ਬੜੀ, ਜਿਹੜੀ ਇਹਨਾਂ ਦਾ ਜਿਹੜਾ ਡੁੱਲਿਆ ਹੋਇਆ ਖੂਨ ਹੈ, ਇਹ ਮਤਲਬ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਣ ਵਾਲਾ ਇਹ ਚੈਪਟਰ ਹੈ ਤੇ ਇਹਨੂੰ ਪੰਜਾਬ ਦੇ ਸਿਲੇਬਸ ਦੇ ਵਿੱਚ ਹਰ ਜਮਾਤ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਪੜ੍ਹਾਇਆ ਜਾਣਾ ਚਾਹੀਦਾ ਹੈ। ਇਹ ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ ਕਿ ਸਾਡੇ ਵਿਰਸੇ ਨਾਲ ਤੇ ਸਾਡੇ ਇਤਿਹਾਸ ਨਾਲ ਸਾਡੇ ਬੱਚਿਆਂ ਨੂੰ ਜੋੜਿਆ ਜਾਏ। ਤੇ ਇਸ ਵਿਰਾਸਤ ਨੂੰ ਸਾਂਭਣ ਦੀ ਖਾਤਰ ਮਲੇਰਕੋਟਲੇ ਦੀ ਧਰਤੀ ਦੇ ਉੱਤੇ ਛਿਆਹਠ ਮੋਰੀਆਂ ਵਾਲਾ ਇੱਕ ਬਹੁਤ ਉੱਚਾ ਜਿਹੜਾ ਖੰਡਾ ਹੈ, ਨਿਸ਼ਾਨ ਸਾਹਿਬ ਹੈ, ਉਹ ਉੱਥੇ ਲੱਗਿਆ ਹੋਇਆ, ਜਿਹਦੇ 'ਚ ਛਿਆਹਠ ਮੋਰੀਆਂ ਹੈ, ਜਿਹੜੀਆਂ ਜਿਹੜਾ ਕਿ ਇਹਨਾਂ ਛਿਆਹਠ ਸ਼ਹੀਦਾਂ ਦੀ ਯਾਦ ਦਿਵਾਉਂਦਾ ਸਾਨੂੰ। ਇਹ ਮਲੇਰਕੋਟਲੇ ਦੀ ਧਰਤੀ ਦੇ ਉੱਤੇ ਰਕ ਉਸ ਰੱਕੜ ਦੇ ਵਿੱਚ ਬਣਿਆ ਹੋਇਆ। ਤੇ ਇਸ ਵਿਰਾਸਤ ਨੂੰ ਭੈਣੀ ਸਾਹਿਬ ਦੀ ਧਰਤੀ ਦੇ ਉੱਤੇ ਅੱਜ ਕੱਲ੍ਹ ਸਤਿਗੁਰੂ ਉਦੇ ਸਿੰਘ ਜੀ ਇਹ ਇਸ ਵਿਰਾਸਤ ਨੂੰ ਸੰਭਾਲ ਕੇ ਅੱਗੇ ਤੋਰ ਰਹੇ ਨੇ ਤੇ ਉਹਨਾਂ ਦੇ ਨਾਲ ਸਾਥ ਦੇ ਰਹੇ ਨੇ। ਬਹੁਤ ਸਾਰੇ ਉਹਨਾਂ ਦੀ ਟੀਮ ਦੇ ਜਿਹੜੇ ਆਗੂ ਸਾਥੀ ਨੇ, ਸੰਤ ਹਰਪਾਲ ਸਿੰਘ ਨੇ ਨਾਮਧਾਰੀ, ਔਰ ਇਸੇ ਤਰ੍ਹਾਂ ਹੀ ਸੰਤ ਬਲਵ ਬਲਵਿੰਦਰ ਸਿੰਘ ਸੂਬਾ ਬਲਵਿੰਦਰ ਸਿੰਘ ਝੱਲ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹ ਨਾਮਧਾਰੀ ਦਰਬਾਰ ਦੇ ਆਗੂ ਨੇ। ਹੁਣ ਇਸ ਵੇਲੇ ਇਹ ਸਾਰੇ ਇਸ ਵਿਰਾਸਤ ਨੂੰ ਸਤਿਗੁਰੂ ਉਦੈ ਸਿੰਘ ਦੀ ਅਗਵਾਈ ਦੇ ਹੇਠ ਇਸ ਲਹਿਰ ਨੂੰ ਸਾਂਭ ਕੇ ਅੱਗੇ ਤੋਰ ਰਹੇ ਨੇ। ਤੇ ਤੁਸੀਂ ਕਦੇ ਆਪਣੇ ਬੱਚਿਆਂ ਸਮੇਤ ਕਦੇ ਭੈਣੀ ਸਾਹਿਬ ਜਾ ਕੇ ਦਰਸ਼ਨ ਕਰੋ ਇਸ ਜਿਉਂਦੇ ਇਤਿਹਾਸ ਦੇ, ਕਿਤੇ ਮਲੇਰਕੋਟਲੇ ਲੈ ਕੇ ਜਾਓ ਆਪਣੇ ਬੱਚਿਆਂ ਨੂੰ, ਤਾਂ ਜੋ ਅਸੀਂ ਆਪਣੇ ਇਤਿਹਾਸ ਤੋਂ ਜਾਣੂ ਹੋ ਸਕੀਏ। ਤਾਂ ਅੱਜ ਅਸੀਂ ਇਹਨਾਂ ਮਲੇਰਕੋਟਲੇ ਦੇ ਸਾਕੇ ਦੇ ਜਿਹੜੇ ਇਹ ਸ਼ਹੀਦ ਨੇ, ਜਿਨ੍ਹਾਂ ਨੇ ਸਿਰਾਂ ਦੇ ਉੱਤੇ ਕੱਫਣ ਬੰਨ੍ਹ ਕੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ ਤੇ ਸਭ ਤੋਂ ਪਹਿਲਾਂ ਇਹਨਾਂ ਨੇ ਆਜ਼ਾਦੀ ਦਾ ਬਿਗਲ ਵਜਾਇਆ ਹਿੰਦੁਸਤਾਨ ਦੀ ਧਰਤੀ ਦੇ ਉੱਤੇ, ਇਹਨਾਂ ਸ਼ਹੀਦਾਂ ਨੂੰ, ਸਿਰਲੱਥ ਯੋਧਿਆਂ ਨੂੰ ਜਿੱਥੇ ਅਸੀਂ ਨਮਨ ਕਰਦੇ ਹਾਂ, ਸ਼ਰਧਾਂਜਲੀ ਭੇਂਟ ਕਰਦੇ ਹਾਂ, ਉੱਥੇ ਅਸੀਂ ਇਹਨਾਂ ਦੇ ਇਸ ਯਾਦ ਦੇ ਅੱਗੇ, ਕੁਰਬਾਨੀ ਦੇ ਅੱਗੇ ਸੀਸ ਝੁਕਾਉਂਦੇ ਹਾਂ। ਤਾਂ ਜੇ ਤੁਹਾਨੂੰ ਅੱਛਾ ਲੱਗਿਆ ਇਤਿਹਾਸ ਦਾ ਇਹ ਸੁਨਹਿਰੀ ਪੰਨਾ, ਤਾਂ ਮੈਂ ਬੇਨਤੀ ਕਰਦਾ ਦੋਸਤਾਂ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਵੰਡ ਕੇ, ਸ਼ੇਅਰ ਕਰਕੇ ਇਹਨੂੰ ਲੋਕਾਂ ਤੱਕ ਪਹੁੰਚਾਇਓ ਤੇ ਮੇਰੇ ਪੇਜ ਨੂੰ Megh Raj Ralla ਨੂੰ ਫਾਲੋ ਕਰ ਲਿਆ ਕਰੋ, ਇਹਨੂੰ ਮੈਨੂੰ ਆਪਦਾ ਦੋਸਤ ਬਣਾ ਲਿਆ ਕਰੋ, ਤਾਂ ਜੋ ਆਪਾਂ ਰਲ ਮਿਲ ਕੇ ਇਹਨਾਂ ਚੰਗੀਆਂ ਗੱਲਾਂ ਦਾ ਪ੍ਰਚਾਰ ਕਰ ਸਕੀਏ। ਤਾਂ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ।